ਹਾਲੇਲੂਇਆ। ਜਦੋਂ ਅਸੀਂ ਪਰਮੇਸ਼ਰ ਤੋਂ ਬਿਨਾਂ ਛੋਟੇ ਤੋਂ ਛੋਟਾ ਵੀ ਕੰਮ ਨਹੀਂ ਕਰ ਸਕਦੇ, ਵਚਨ ਕਹਿੰਦਾ ਸਾਡੀ ਜ਼ਿੰਦਗੀ ਤੇ ਸਾਹਾਂ ਦਾ ਮਾਲਕ ਪਰਮੇਸ਼ਰ ਆ। ਅਸੀਂ ਉਹਦੇ ਹੁਕਮ ਤੋਂ ਬਿਨਾਂ ਦੂਜਾ ਸਾਹ ਨਹੀਂ ਲੈ ਸਕਦੇ। ਹਾਲੇਲੂਇਆ। ਤੋ ਕਹਿੰਦਾ ਤੁਸੀਂ ਕਾਹਨੂੰ ਇਹਨਾਂ ਚੀਜ਼ਾਂ ਦੀ ਚਿੰਤਾ ਕਰਦੇ ਹੋ? ਕੀ ਆਪਾਂ ਖਾਵਾਂਗੇ, ਕੀ ਆਪਾਂ ਪਹਿਨਾਂਗੇ, ਆਪਾਂ ਕੀ ਕਰਾਂਗੇ? ਆਂਦਾ ਕਾਹਦੇ ਲਈ ਤੁਸੀਂ ਚਿੰਤਾ ਕਰਦੇ ਹੋ? ਕਿਉਂਕਿ ਤੁਸੀਂ ਕਾਵਾਂ ਵੱਲ ਧਿਆਨ ਕਰੋ, ਪੰਛੀਆਂ ਵੱਲ ਧਿਆਨ ਕਰੋ। ਨਾ ਉਹ ਕਮਾਉਂਦੇ ਨੇ, ਨਾ ਉਹ ਬੀਜਦੇ ਆ, ਨਾ ਉਹ ਵੱਢਦੇ ਨੇ, ਨਾ ਉਹ ਭੜੋਲਿਆਂ ਦੇ ਵਿੱਚ ਜਮ੍ਹਾਂ ਕਰਦੇ ਆ। ਕਹਿੰਦਾ ਪਰਮੇਸ਼ਰ ਉਹਨਾਂ ਦੀ ਪ੍ਰਿਤਪਾਲ ਕਰਦਾ ਹੈ। ਕੌਣ ਸੰਭਾਲਦਾ ਹੈ ਉਹਨਾਂ ਨੂੰ? ਪਰਮੇਸ਼ਵਰ। ਹਾਲੇਲੂਇਆ। ਰਾਤ ਨੂੰ ਵੇਖਦੇ ਹੋ ਜਦੋਂ ਪੰਛੀ ਆਲਣਿਆਂ ਵਿੱਚ ਬੈਠੇ ਹੁੰਦੇ ਆ, ਟਾਹਣੀਆਂ ਦੇ ਉੱਤੇ ਬੈਠੇ ਹੁੰਦੇ ਆ, ਜਦੋਂ ਸੁੱਤੇ ਹੁੰਦੇ ਉਹਨਾਂ ਨੂੰ ਕੌਣ ਸੰਭਾਲਦਾ ਹੈ? ਪਰਮੇਸ਼ਰ ਸੰਭਾਲਦਾ, ਕਿ ਉਹ ਕਿਤੇ ਟਾਹਣੀ ਉੱਤੋਂ ਡਿੱਗ ਨਾ ਜਾਣ। ਹਾਲੇਲੂਇਆ। ਤੁਸੀਂ ਵੇਖਦੇ ਹੋ ਪੰਛੀਆਂ ਦੇ ਬੋਟ ਜਿਹੜੇ ਆਲਣਿਆਂ ਵਿੱਚ ਹੁੰਦੇ ਆ, ਉਹਨਾਂ ਨੂੰ ਕੌਣ ਸੰਭਾਲਦਾ ਹੈ? ਪਰਮੇਸ਼ਰ ਸੰਭਾਲਦਾ ਹੈ। ਅਸੀਂ ਆਪਣੇ ਬੱਚਿਆਂ ਨੂੰ ਕਿੱਦਾਂ ਸੰਭਾਲਦੇ ਆ? ਆਪਣੇ ਘਰ ਵਿੱਚ ਰੱਖਦੇ ਆ। ਛੋਟੇ ਬੱਚੇ ਹੁੰਦੇ ਆ ਤਾਂ ਉਹਨਾਂ ਦੇ ਬੈੱਡ ਦੇ ਉੱਤੇ ਜਦ ਉਹਨਾਂ ਨੂੰ ਬਿਠਾਲਦੇ ਆ ਤਾਂ ਅਸੀਂ ਉਹਨਾਂ ਦੇ ਆਲੇ ਦੁਆਲੇ ਸਰਾਣੇ ਲਾ ਦਿੰਦੇ ਆ ਕਿਤੇ ਸਾਡਾ ਬੱਚਾ ਭੁੰਜੇ ਨਾ ਡਿੱਗ ਜੇ। ਜਦ ਛੋਟੇ ਹੁੰਦੇ ਆ ਤੇ ਅਸੀਂ ਉਹਨਾਂ ਨੂੰ ਘਰ ਦੇ ਅੰਦਰ ਰੱਖਦੇ ਆ, ਗੇਟ ਬੰਦ ਕਰਕੇ ਰੱਖਦੇ ਆ ਕਿ ਸਾਡੇ ਬੱਚੇ ਘਰੋਂ ਬਾਹਰ ਕਿਤੇ ਨਾ ਜਾਣ। ਹਾਲੇਲੂਇਆ। ਤਾਂ ਉਹਨਾਂ ਪੰਛੀਆਂ ਨੂੰ ਕੌਣ ਸੰਭਾਲਦਾ ਹੈ? ਪਰਮੇਸ਼ਵਰ। ਉਹਨਾਂ ਨੂੰ ਉਹਨਾਂ ਦੇ ਬੋਟਾਂ ਨੂੰ ਆਲਣਿਆਂ 'ਚੋਂ ਨਹੀਂ ਡਿੱਗਣ ਦਿੰਦਾ, ਉਹਨਾਂ ਪੰਛੀਆਂ ਨੂੰ ਟਾਹਣੀ ਉੱਤੋਂ ਨਹੀਂ ਉਹਨਾਂ ਨੂੰ ਡਿੱਗਣ ਦਿੰਦਾ, ਉਹਨਾਂ ਨੂੰ ਖਾਣ ਦੇ ਲਈ ਉਹ ਭੋਜਨ ਦਿੰਦਾ ਆ। ਹਾਲੇਲੂਇਆ। ਤਾਂ ਪਰਮੇਸ਼ਰ ਕਹਿੰਦਾ ਜਦ ਤੁਸੀਂ ਛੋਟੇ ਤੋਂ ਛੋਟਾ ਵੀ ਕੰਮ ਨਹੀਂ ਕਰ ਸਕਦੇ ਤਾਂ ਫਿਰ ਕਾਹਨੂੰ ਇਹਨਾਂ ਗੱਲਾਂ ਦੀ ਚਿੰਤਾ ਕਰਦੇ ਹੋ? ਹਾਲੇਲੂਇਆ। ਤੁਸੀਂ ਚਿੰਤਾ ਨਾ ਕਰੋ, ਅਸੀਂ ਕੀ ਕਰਾਂਗੇ? ਆਂਦਾ ਤੁਸੀਂ ਚਿੰਤਾ ਕਰਕੇ ਤੇ ਆਪਣੀ ਉਮਰ ਨੂੰ ਇੱਕ ਪਲ ਵੀ ਵਧਾ ਨਹੀਂ ਸਕਦੇ। ਵਧਾ ਸਕਦੇ ਆਪਾਂ? ਜਿਵੇਂ ਹੁਣ ਮੈਂ ਪਹਿਲਾਂ ਕਿਹਾ ਵੀ ਹਰ ਇਨਸਾਨ ਨੂੰ ਕਿਸੇ ਨਾ ਕਿਸੇ ਚੀਜ਼ ਦੀ ਚਿੰਤਾ ਲੱਗੀ ਹੋਈ ਆ। ਹਾਲੇਲੂਇਆ। ਪਤਨੀਆਂ ਨੂੰ ਆਪਣੇ ਪਤੀਆਂ ਦੀ ਚਿੰਤਾ ਆ, ਮਾਪਿਆਂ ਨੂੰ ਆਪਣੇ ਬੱਚਿਆਂ ਦੀ ਚਿੰਤਾ ਆ, ਜਿਹੜੇ ਬਿਜ਼ਨਸਮੈਨ ਆ ਉਹਨਾਂ ਨੂੰ ਆਪਣੇ ਕੰਮਾਂ ਦੀ ਚਿੰਤਾ ਆ। ਹਰ ਕੋਈ ਕਿਸੇ ਨਾ ਕਿਸੇ ਟੈਨਸ਼ਨ ਵਿੱਚ, ਕਿਸੇ ਨਾ ਕਿਸੇ ਚਿੰਤਾ ਦੇ ਵਿੱਚ ਰਹਿੰਦਾ ਹੈ। ਪਰ ਸਾਡਾ ਪ੍ਰਭੂ ਯਿਸੂ ਮਸੀਹ ਸਾਨੂੰ ਟੈਨਸ਼ਨ ਫ੍ਰੀ ਕਰਨਾ ਚਾਹੁੰਦਾ। ਹਾਲੇਲੂਇਆ, ਹਾਲੇਲੂਇਆ। ਉਹ ਕੀ ਕਹਿੰਦਾ? ਆਂਦਾ ਟੈਨਸ਼ਨ ਫ੍ਰੀ ਹੋ ਜਾਓ, ਕਿਸੇ ਚੀਜ਼ ਦੀ ਟੈਨਸ਼ਨ ਨਾ ਲਵੋ। ਜਦੋਂ ਤੁਸੀਂ ਛੋਟੇ ਤੋਂ ਛੋਟਾ ਕੰਮ ਨਹੀਂ ਕਰ ਸਕਦੇ, ਕਾਹਦੇ ਵਾਸਤੇ ਇਹਨਾਂ ਚੀਜ਼ਾਂ ਦੀ ਟੈਨਸ਼ਨ ਲੈਂਦੇ ਹੋ? ਉਹਨੂੰ ਪਤਾ ਹੈ ਮੈਂ ਕਿਵੇਂ ਤੁਹਾਨੂੰ ਬਰਕਤ ਦੇਣੀ ਹੈ, ਉਹਨੂੰ ਪਤਾ ਹੈ ਕਿਸ ਸਮੇਂ ਮੈਂ ਤੁਹਾਨੂੰ ਬਰਕਤ ਦੇਣੀ ਹੈ, ਉਹਨੂੰ ਪਤਾ ਮੈਂ ਕਿੱਦਾਂ ਤੁਹਾਨੂੰ ਬਰਕਤ ਦੇਣੀ ਹੈ। ਹਾਲੇਲੂਇਆ।
ਜਦੋਂ ਜਦੋਂ ਪੰਛੀਆਂ ਨੂੰ ਸੰਭਾਲ ਸਕਦਾ ਆ ਤਾਂ ਮਨੁੱਖ ਨੂੰ ਕਿਉਂ ਨਹੀਂ ਉਹ ਸੰਭਾਲੇਗਾ, ਜਿਸ ਮਨੁੱਖ ਨੂੰ ਪਰਮੇਸ਼ਰ ਨੇ ਆਪਣੇ ਸਰੂਪ ਦੇ ਉੱਤੇ ਬਣਾਇਆ, ਜਿਸ ਮਨੁੱਖ ਦੇ ਅੰਦਰ ਪਰਮੇਸ਼ਰ ਨੇ ਆਪਣੇ ਮਸਹ ਹੋਏ ਸਾਹ ਫੂਕੇ ਆ, ਜਿਸ ਪਰਮੇਸ਼ਰ ਨੇ ਆਪਣੇ ਲੋਕਾਂ ਦੇ ਅੰਦਰ ਆਪਣਾ ਆਤਮਾ ਪਾਇਆ, ਉਹਨੂੰ ਕਿਉਂ ਨਾ ਉਹ ਸੰਭਾਲੇਗਾ? ਪਰ ਅਸੀਂ ਕੀ ਕਰਦੇ ਆ? ਅਸੀਂ ਫਜ਼ੂਲ ਦੀਆਂ ਟੈਨਸ਼ਨਾਂ ਲੈ ਕੇ ਬੈਠੇ ਹੋਏ ਆ। ਫਿਰ ਆਪਾਂ ਡਿਪਰੈਸ਼ਨ ਵਿੱਚ ਚਲੇ ਜਾਂਦੇ ਆ। ਆਪਾਂ ਟੈਨਸ਼ਨ ਲੈ ਲੈ ਕੇ ਰਾਤ ਦਿਨ ਫਿਰ ਅਸੀਂ ਡਿਪਰੈਸ਼ਨ ਵਿੱਚ ਚਲੇ ਜਾਂਦੇ ਆ। ਫਿਰ ਸਾਨੂੰ ਕੋਈ ਹੱਸਦਾ ਵੀ ਸਾਡੇ ਲਾਗੇ ਚੰਗਾ ਨਹੀਂ ਲੱਗਦਾ। ਹਾਲੇਲੂਇਆ। ਕਿਉਂਕਿ ਅਸੀਂ ਕਿੱਥੇ ਚਲੇ ਜਾਂਦੇ ਆ? ਡਿਪਰੈਸ਼ਨ ਵਿੱਚ ਚਲੇ ਜਾਂਦੇ, ਇੰਨੀ ਟੈਨਸ਼ਨ ਲੈਂਦੇ ਆ। ਪਰਮੇਸ਼ਰ ਕਹਿੰਦਾ ਤੁਸੀਂ ਚਿੰਤਾ ਨਾ ਕਰੋ ਕਿਸੇ ਵੀ ਚੀਜ਼ ਦੀ। Hallelujah, hallelujah. ਆਪਾਂ ਪਹਿਲਾ ਪਤਰਸ ਉਹਦੀ ਪੰਜ ਉਹਦੀ ਸੱਤ ਆਇਤ ਵਿੱਚੋਂ ਪੜਾਂਗੇ।
ਅਤੇ ਆਪਣੀ ਸਾਰੀ ਚਿੰਤਾ ਉਸ ਉੱਤੇ ਸੁੱਟ ਛੱਡੋ, ਕਿਉਂ ਜੋ ਉਹ ਉਹਨੂੰ ਤੁਹਾਡਾ ਫਿਕਰ ਹੈ।
ਹਾਲੇਲੂਇਆ। ਵਚਨ ਕਹਿੰਦਾ, ਪਤਰਸ ਕਹਿੰਦਾ ਆਪਣੀ ਸਾਰੀ ਚਿੰਤਾ ਉਸ ਉੱਤੇ ਸੁੱਟ ਛੱਡੋ। ਕਿਹਦੇ ਉੱਤੇ? ਪਰਮੇਸ਼ਰ ਦੇ ਉੱਤੇ। ਆਂਦਾ ਆਪਣੀ ਸਾਰੀ ਚਿੰਤਾ ਜਿਹੜੀ ਉਸ ਉੱਤੇ ਸੁੱਟ ਛੱਡੋ, ਕਿਉਂ ਜੋ ਉਹਨੂੰ ਤੁਹਾਡਾ ਫਿਕਰ ਹੈ। ਉਹ ਪਰਮੇਸ਼ਰ ਤੁਹਾਡਾ ਫਿਕਰ ਕਰਦਾ ਹੈ, ਉਹਨੂੰ ਤੁਹਾਡੀ ਚਿੰਤਾ ਹੈ। ਜਿਵੇਂ ਹੀ ਆਪਣੇ ਬੱਚਿਆਂ ਦੀ ਟੈਨਸ਼ਨ ਲੈਂਦੇ ਆ, ਚਿੰਤਾ ਕਰਦੇ ਆ, ਇਹਨਾਂ ਦਾ ਜੀਵਨ ਕਿਹੋ ਜਿਹਾ ਹੋਵੇਗਾ, ਇਹਨਾਂ ਦਾ ਆਉਣ ਵਾਲਾ ਭਵਿੱਖ ਕਿਹੋ ਜਿਹਾ ਹੋਵੇਗਾ। ਪਰਮੇਸ਼ਰ ਦਾ ਵਚਨ ਕਹਿੰਦਾ ਕਹਿੰਦਾ ਉਹਨੂੰ ਤੁਹਾਡੀ ਫਿਕਰ ਆ, ਉਹ ਤੁਹਾਡੀ ਫਿਕਰ ਕਰਦਾ ਹੈ ਪਰਮੇਸ਼ਰ। ਸਾਨੂੰ ਲੱਗਦਾ ਪਰਮੇਸ਼ਰ ਨੂੰ ਪਤਾ ਨਹੀਂ ਸਾਡੀਆਂ ਜ਼ਰੂਰਤਾਂ ਦਾ ਪਤਾ ਨਹੀਂ ਆ, ਪਤਾ ਨਹੀਂ ਉਹਨੂੰ ਸਾਡੀ ਟੈਨਸ਼ਨ ਹੈ ਕਿ ਨਹੀਂ। ਅਸੀਂ ਆਪਣੀਆਂ ਟੈਨਸ਼ਨਾਂ 'ਚ ਗਵਾਚੇ ਰਹਿੰਦੇ, ਕਿਸੇ ਟਾਈਮ ਅਸੀਂ ਪ੍ਰੇਅਰ ਨਹੀਂ ਕਰਦੇ ਪਰਮੇਸ਼ਰ ਦੇ ਅੱਗੇ ਆਪਣੀਆਂ ਟੈਨਸ਼ਨਾਂ ਨੂੰ ਲੈ ਕੇ। ਪਤਾ ਨਹੀਂ ਸਾਡੀ ਉਹ ਸੁਣਦਾ ਹੈ ਕਿ ਨਹੀਂ ਸੁਣਦਾ, ਪਤਾ ਨਹੀਂ ਸਾਨੂੰ ਪਿਆਰ ਕਰਦਾ ਵੀ ਹੈ ਕਿ ਨਹੀਂ ਕਰਦਾ। ਪਰ ਉਹਨੇ ਆਪਣੇ ਪਿਆਰ ਦਾ ਤੁਹਾਨੂੰ ਸਬੂਤ ਦਿੱਤਾ। ਵਚਨ 'ਚ ਲਿਖਿਆ, ਯੂਹੰਨਾ ਤਿੰਨ ਉਹਦੀ ਸੋਲਾਂ ਆਇਤ ਵਿੱਚ ਲਿਖਿਆ, ਪਰਮੇਸ਼ਵਰ ਨੇ ਸਾਰੇ ਜਗਤ ਦੇ ਨਾਲ ਇੰਨਾ ਪਿਆਰ ਕੀਤਾ ਕਿ ਉਹਨੇ ਆਪਣਾ ਇਕਲੌਤਾ ਪੁੱਤਰ ਬਖਸ਼ ਦਿੱਤਾ ਕਿ ਜਿਹੜਾ ਕੋਈ ਉਹਦੇ ਉੱਤੇ ਵਿਸ਼ਵਾਸ ਕਰੇ ਉਹ ਨਾਸ ਨਾ ਹੋਏ ਬਲਕਿ ਉਹ ਸਦੀਪਕ ਜੀਵਨ ਪਾਏ। ਸਦੀਪਕ ਦਾ ਮਤਲਬ ਸਦਾ ਦਾ ਜੀਵਨ ਪਾਏ। ਤਾਂ ਹੋਰ ਇਸ ਤੋਂ ਵੱਡਾ ਕੋਈ ਕੀ ਸਬੂਤ ਦੇ ਸਕਦਾ ਆ ਕਿ ਆਪਣਾ ਬੇਟਾ ਹੀ ਤੁਹਾਡੇ ਲਈ ਕੁਰਬਾਨ ਕਰ ਦਿੱਤਾ। ਤੁਹਾਡੀਆਂ ਪਰੇਸ਼ਾਨੀਆਂ, ਤੁਹਾਡੇ ਹਾਲਾਤ, ਤੁਹਾਡੀਆਂ ਚਿੰਤਾ, ਤੁਹਾਡੀਆਂ ਬਦੀਆਂ, ਤੁਹਾਡੇ ਗੁਨਾਹ, ਤੁਹਾਡੇ ਪਾਪ ਸਭ ਉਹਦੇ ਉੱਤੇ ਲੱਦੇ ਗਏ ਨੇ। Hallelujah, hallelujah. ਤਾਂ ਪਤਰਸ ਕਹਿੰਦਾ ਆਪਣੀ ਸਾਰੀ ਚਿੰਤਾ ਉਸ ਦੇ ਉੱਤੇ ਸੁੱਟ ਛੱਡੋ, ਕਿਉਂ ਜੋ ਉਹਨੂੰ ਤੁਹਾਡਾ ਫਿਕਰ ਆ।
ਆਪਾਂ ਇੱਕ ਵਚਨ ਹੋਰ ਪੜਾਂਗੇ, ਜ਼ਬੂਰ ਚਾਲੀ ਉਹਦੀ ਸਤਾਰਾਂ ਆਇਤ ਵਿੱਚੋਂ।
ਮੈਂ ਤਾਂ ਮਸਕੀਨ ਤੇ ਕੰਗਾਲ ਹਾਂ, ਤਾਂ ਵੀ ਯਹੋਵਾ ਮੇਰੀ ਚਿੰਤਾ ਕਰਦਾ ਹੈ।
ਹਾਲੇਲੂਇਆ। ਵਚਨ 'ਚ ਲਿਖਿਆ, ਮੈਂ ਮਸਕੀਨ ਤੇ ਕੰਗਾਲ ਹਾਂ, ਮੈਂ ਮਸਕੀਨ ਹਾਂ, ਮੈਂ ਕੰਗਾਲ ਹਾਂ, ਤੇ ਆਂਦਾ ਤਾਂ ਵੀ ਯਹੋਵਾ ਮੇਰੀ ਚਿੰਤਾ ਕਰਦਾ ਹੈ। ਹਾਲੇਲੂਇਆ। ਤਾਂ ਵੀ ਉਹ ਕੀ ਕਰਦਾ ਆ? ਚਿੰਤਾ ਕਰਦਾ ਹੈ। ਉਹ ਪਰਮੇਸ਼ਰ ਆਪਣੇ ਲੋਕਾਂ ਦੀ ਚਿੰਤਾ ਕਰਦਾ, ਚਾਹੇ ਉਹ ਦਿਹਾੜੀ ਕਰਨ ਵਾਲਾ, ਚਾਹੇ ਉਹ ਰਕਸ਼ਾ ਵਾਹੁਣ ਵਾਲਾ ਆ, ਚਾਹੇ ਉਹ ਕਿਸ ਤਰ੍ਹਾਂ ਦਾ ਵੀ ਆ, ਪਰਮੇਸ਼ਰ ਸਾਡੀ ਚਿੰਤਾ ਕਰਦਾ ਆ। ਹਾਲੇਲੂਇਆ। ਇਹ ਨਾ ਕਹੋ ਕਿ ਪ੍ਰਭੂ ਸਾਡੀ ਚਿੰਤਾ ਨਹੀਂ ਕਰਦਾ, ਉਹਨੂੰ ਸਾਡਾ ਫਿਕਰ ਆ। ਤੁਸੀਂ ਆਪਣੀ ਚਿੰਤਾ ਨੂੰ ਕੀ ਕਰੋ? ਪਰਮੇਸ਼ਰ ਦੇ ਉੱਤੇ ਸੁੱਟ ਦਿਓ। ਹਾਲੇਲੂਇਆ। ਤੁਸੀਂ ਚਿੰਤਾ ਕਰਕੇ ਤੁਸੀਂ ਕੀ ਕਰੋਗੇ? ਤੁਸੀਂ ਆਪ, ਆਪ ਡਿਪਰੈਸ਼ਨ ਵਿੱਚ ਚਲੇ ਜਾਓਗੇ। ਚਿੰਤਾ ਦੇ ਨਾਲ ਕੁਝ ਨਹੀਂ ਹੋਣਾ। ਹਾਲੇਲੂਇਆ। ਚਿੰਤਾ ਕਰਨ ਦੇ ਨਾਲ ਕੁਝ ਨਹੀਂ ਮਿਲਣਾ, ਕਿਉਂਕਿ ਜੇ ਚਿੰਤਾ ਕਰੋਗੇ ਤਾਂ ਤੁਹਾਡੇ ਹੱਥ ਵਿੱਚ ਬਿਮਾਰੀਆਂ ਹੀ ਆਉਣਗੀਆਂ, ਮਾਨਸਿਕ ਰੋਗ ਹੀ ਆਉਣਗੇ ਤੁਹਾਡੇ ਜੀਵਨ ਦੇ ਵਿੱਚ, ਕਿਉਂਕਿ ਤੁਸੀਂ ਮਾਨਸਿਕ ਰੋਗਾਂ ਦੇ ਦੁਆਰਾ ਤੁਸੀਂ ਫੜੇ ਜਾਓਗੇ। ਸ਼ੈਤਾਨ ਤੁਹਾਨੂੰ ਫੜੇਗਾ ਕਿ ਇਹ ਕੀ ਕਰਦਾ, ਰਾਤ ਦਿਨ ਚਿੰਤਾ ਦੇ ਵਿੱਚ ਰਹਿੰਦਾ, ਡਿਪਰੈਸ਼ਨ ਵਿੱਚ ਰਹਿੰਦਾ, ਉਹ ਹੋਰ ਤੁਹਾਡੇ ਉੱਤੇ ਅਟੈਕ ਕਰੇਗਾ। ਹਾਲੇਲੂਇਆ। ਤਾਂ ਹੀ ਪ੍ਰਭੂ ਨੇ ਕਿਹਾ ਹੈ, ਆਪਣੀ ਸਾਰੀ ਚਿੰਤਾ ਨੂੰ ਕੀ ਕਰੋ? ਛੱਡ ਦਿਓ। ਤਾਂ ਪ੍ਰਭੂ ਯਿਸੂ ਮਸੀਹ ਨੇ ਕੀ ਕਿਹਾ? ਆਂਦਾ ਤੁਸੀਂ ਭਲਕ ਦੇ ਲਈ ਚਿੰਤਾ ਨਾ ਕਰੋ, ਭਲਕ ਆਪਣੇ ਲਈ ਆਪੇ ਚਿੰਤਾ ਕਰੇਗਾ। ਤੁਹਾਡੇ ਵਾਸਤੇ ਕੱਲ੍ਹ ਦੀ ਤੁਸੀਂ ਚਿੰਤਾ ਨਾ ਕਰੋ, ਕੱਲ੍ਹ ਆਪਾਂ ਕੀ ਕਰਾਂਗੇ, ਫਲਾਣੇ ਥਾਂ ਤੇ ਜਾਣਾ ਹੈ, ਢਮਕਾਣੇ ਥਾਂ ਤੇ ਜਾਣਾ ਵਾ, ਸਾਡੇ ਕੋਲੋਂ ਪੈਸੇ ਹੋਣੀ, ਸਾਡੇ ਕੋਲੋਂ ਜ਼ਰੂਰਤ ਲਈ ਘਰ ਵਿੱਚ ਖਾਣ ਲਈ ਰੋਟੀ ਪਾਣੀ ਹੈ ਨਹੀਂ, ਜਾਂ ਕੋਈ ਵੀ ਜ਼ਰੂਰਤ ਦੀ ਚੀਜ਼ ਹੈ ਨਹੀਂ। ਪਰਮੇਸ਼ਰ ਕਹਿੰਦਾ ਤੂੰ ਟੈਨਸ਼ਨ ਨਾ ਲੈ, ਭਲਕੇ ਆਪੇ ਹੀ ਭਲਕ ਆਪਣੇ ਲਈ ਚਿੰਤਾ ਕਰੂਗਾ। ਹਾਲੇਲੂਇਆ। ਅੱਜ ਤੱਕ ਤੁਸੀਂ ਕਦੀ ਵੇਖਿਆ ਕਿਸੇ ਇਨਸਾਨ ਨੂੰ ਭੁੱਖੇ ਮਰਦੇ ਵੀ ਭਈ ਫਲਾਣਾ ਬੰਦਾ ਹੀ ਤਾਂ ਉਹਦੇ ਕੋਲ ਖਾਣ ਨੂੰ ਰੋਟੀ ਹੈ ਨਹੀਂ ਤੇ ਰੋਟੀ ਦੇ ਹੱਥੋਂ ਮਰ ਗਿਆ, ਜਾਂ ਉਹਦੇ ਤਨ ਦੇ ਉੱਤੇ ਕੱਪੜਾ ਹੈ ਨਹੀਂ? ਪਰਮੇਸ਼ਰ ਉਹਨਾਂ ਨੂੰ ਦਿੰਦਾ ਹੈ। ਹਾਲੇਲੂਇਆ। ਕਦੀ ਵੀ ਕਿਸੇ ਇਨਸਾਨ ਨੂੰ ਭੁੱਖਾ ਨਹੀਂ ਰਹਿਣ ਦਿੰਦਾ। ਜੋ ਪੰਛੀਆਂ ਦੀ ਪ੍ਰਿਤਪਾਲ ਕਰਦਾ, ਤਾਂ ਵਚਨ 'ਚ ਲਿਖਿਆ ਤੁਸੀਂ ਤਾਂ ਕਿਤੇ ਉੱਤਮ ਹੋ। ਉਹ ਤੁਹਾਡੀ ਵੀ ਪ੍ਰਿਤਪਾਲ ਕਰਦਾ ਹੈ, ਉਹ ਤੁਹਾਨੂੰ ਵੀ ਸੰਭਾਲਦਾ ਹੈ, ਉਹ ਤੁਹਾਡੀ ਵੀ ਟੈਨਸ਼ਨ ਰੱਖਦਾ ਹੈ, ਉਹ ਤੁਹਾਡੇ ਭਵਿੱਖ ਦੀ ਟੈਨਸ਼ਨ ਰੱਖਦਾ ਹੈ। ਤੁਹਾਨੂੰ ਆਪਣੇ ਭਵਿੱਖ ਦੀ ਚਿੰਤਾ ਕਰਨ ਦੀ ਜ਼ਰੂਰਤ ਨਹੀਂ। ਹਾਲੇਲੂਇਆ। ਕਿਉਂਕਿ ਇਸ ਵਚਨ ਦਾ ਇੱਕ ਸਬੂਤ ਆ। ਅਬ ਅਸੀਂ ਯਿਰਮੀਯਾਹ ਉਹਦੀ ਉਨੱਤੀ ਉਹਦੀ ਗਿਆਰਾਂ ਆਇਤ ਵਿੱਚ ਪੜਾਂਗੇ। ਵੇਖੋ ਪਰਮੇਸ਼ਰ ਤੁਹਾਡੇ ਲਈ ਕੀ ਕਹਿ ਰਿਹਾ ਹੈ। ਹਾਲੇਲੂਇਆ।
ਪਰਮੇਸ਼ਰ ਕੀ ਕਹਿੰਦਾ? ਮੈਂ ਤਾਂ ਆਪਣੀਆਂ ਸੋਚਾਂ ਨੂੰ ਜਿਹੜੀਆਂ ਤੁਹਾਡੇ ਵੇਖੇ ਸੋਚਦਾ ਹਾਂ, ਜਾਣਦਾ ਹਾਂ। ਹਾਲੇਲੂਇਆ। ਮੈਂ ਆਪਣੀਆਂ ਸੋਚਾਂ ਨੂੰ ਜਿਹੜੀਆਂ ਤੁਹਾਡੇ ਵੇਖੇ ਨੇ, ਤੁਹਾਡੇ ਲਈ ਆ, ਜਿਹੜੀਆਂ ਮੈਂ ਸੋਚਦਾ ਰਹਿੰਦਾ, ਜਿਹੜੀ ਆਂਦਾ ਮੈਨੂੰ ਚਿੰਤਾ ਲੱਗੀ ਹੈ ਤੁਹਾਡੇ ਲਈ। ਹਾਲੇਲੂਇਆ। ਆਂਦਾ ਮੈਂ ਤੇ ਆਪਣੀਆਂ ਸੋਚਾਂ ਨੂੰ ਜਿਹੜੀਆਂ ਤੁਹਾਡੇ ਵੇਖੇ ਸੋਚਦਾ, ਆਂਦਾ ਜਾਣਦਾ ਹਾਂ। ਯਹੋਵਾ ਦਾ ਵਾਕ ਹੈ ਸ਼ਾਂਤੀ ਦੀਆਂ ਸੋਚਾਂ। ਕਾਹਦੀਆਂ ਸੋਚਾਂ? ਸਭ ਜਣੇ ਬੋਲਾਂਗੇ, ਕਾਹਦੀਆਂ ਸੋਚਾਂ? ਸ਼ਾਂਤੀ ਦੀਆਂ ਸੋਚਾਂ, ਬੁਰਿਆਈ ਦੀਆਂ ਨਹੀਂ। ਹਾਲੇਲੂਇਆ।